ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੇ ਵਿੱਚੋਂ। ਭਦੌੜ ਵੀ ਇਹਦੇ ਨੇੜ ਹੈ, ਨਿਹਾਲ ਸਿੰਘ ਵਾਲਾ ਵੀ ਨੇੜ ਹੈ। ਕਾਲੇ ਖਾਨ ਦੇ ਕੋਲੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਜ਼ਿਆਦਾ ਤੁਹਾਨੂੰ HF ਗਾਵਾਂ ਦਿਖਾਈ ਦੀਆਂ, ਪਰ ਅੱਜ ਦੋ ਜਰਸੀ ਦਿਖਾ ਦੇਣੀਆਂ ਜਿਨ੍ਹਾਂ ਦਾ ਰੰਗ ਰੂਪ ਵੀ ਸੋਹਣਾ ਹੈ, ਥਣ ਹਵਾਨਾ ਵੀ ਚੰਗਾ ਹੈ। ਪਸ਼ੂ ਤੁਸੀਂ ਆਪਦੀ ਪਸੰਦ ਦਾ ਖਰੀਦਣਾ ਹੈ। ਤੇ ਦੂਜਾ ਇੱਕ ਤੁਹਾਨੂੰ ਦਿਖਾਵਾਂਗੇ ਮੁਰ੍ਹਾ ਨਸਲ ਦੀ ਮੱਝ, ਬੜੀ ਸੋਹਣੀ ਤਿਆਰ ਹੋ ਰਹੀ ਹੈ ਦੋਸਤੋ, ਚੰਗੇ ਦੁੱਧ ਵਾਲੀ ਲੱਗਦੀ ਹੈ ਦੇਖਣ ਤੋਂ, ਬਾਕੀ ਡਿਟੇਲ ਬਾਈ ਦੱਸ ਦੂਗਾ। ਸੋ ਇਹ ਮੱਝ ਵੀ ਤੁਹਾਨੂੰ ਦਿਖਾਉਣੀ ਆ। ਮਤਲਬ ਅੱਜ HF ਤੋਂ ਹਟ ਕੇ ਤੁਹਾਨੂੰ ਵੀਡੀਓ ਦਿਖਾਉਣੇ ਆ। ਇੱਥੇ ਬਹੁਤ ਸਾਰੇ ਨਗ HF ਨਸਲ ਦੇ ਦਿਖਾਈ ਦੇ ਆ, ਪਰ ਅੱਜ ਜਿਹੜੀ ਵੀਡੀਓ ਰਹੂਗੀ, ਪਹਿਲੀ ਵੀਡੀਓ ਹੋਊਗੀ ਕਾਫੀ ਟਾਈਮ ਬਾਅਦ ਜਿਹਦੇ 'ਚ ਤੁਹਾਨੂੰ HF ਗਾਂ ਨਹੀਂ ਕੋਈ ਦਿਖਾਉਣੀ। ਹਾਲਾਂਕਿ ਮੌਜੂਦ ਆ ਘਰ ਦੇ ਵਿੱਚ HF ਵਹਿੜਾਂ ਅੱਜ ਵੀ ਵਿਕਰੀ ਵਾਲੀਆਂ, ਪਰ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਇੱਕ ਮੱਝ, ਇਹਦੇ ਇਲਾਵਾ ਬੜੀ ਚੰਗੀ ਤਿਆਰ ਹੋਈ ਵੀ ਜਰਸੀ, ਤੇ ਇੱਕ ਹਜੇ ਥੋੜੇ ਦਿਨ ਲੈਂਦੀ ਹੈ, ਕੱਚੀ ਦਿਸਦੀ ਹੈ ਵੈੜ, ਇਹ ਵੀ ਤੁਹਾਨੂੰ ਦਿਖਾਉਣੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਤੁਸੀਂ ਆਪਦੀ ਇੱਛਾ ਨਾਲ, ਆਪਦੀ ਸਮਝ ਨਾਲ ਖਰੀਦਣਾ ਹੁੰਦਾ ਤੇ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਹੁੰਦਾ। ਸ਼ੁਰੂਆਤ ਇਸ ਜਰਸੀ ਤੋਂ ਹੀ ਕਰ ਲੈਂਦੇ ਆ। ਕਾਲੇ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਫੀ ਟਾਈਮ ਬਾਅਦ ਆਪਾਂ HF ਨਹੀਂ ਦਿਖਾਉਣੀ, ਅੱਜ ਦੋ ਜਰਸੀ ਤੇ ਇੱਕ ਮੁਰ੍ਹਾ ਦਿਖਾਉਣੀ ਹੈ ਨਾ।
ਜੀ ਬਾਈ ਜੀ।
ਜਰਸੀ ਪਹਿਲੇ ਨੰਬਰ ਵਾਲੀ ਬਾਈ।
ਜਰਸੀ ਜਗਜੀਤ ਵੀਰੇ ਦੁੱਧ ਦੰਦ ਬੱਚਾ ਵਾ। ਇਹਦੇ ਜਿਹੜੇ ਮਾਲਕ ਨੇ ਦੱਸਿਆ, ਆਪਾਂ ਕਿਸੇ ਵਪਾਰੀ ਤੋਂ ਲਈਆਂ ਇਹ ਦੋਨੇ ਹੀ ਵੀਰੇ।
ਠੀਕ ਹੈ।
ਮੰਨ ਕੇ ਚੱਲ ਉਹ ਗਾਂ ਫਾਰਮ ਤੋਂ ਲੈ ਕੇ ਆਇਆ, ਜਿਹੜਾ ਡਾਟਾ ਦੱਸਿਆ ਉਹ ਮਿਲੂ। ਇਹ ਦੁੱਧ ਦੇ ਦੰਦ ਹਜੇ ਪੱਟਦੀ ਆ।
ਠੀਕ ਹੈ।
ਨਾ ਬੇਟਾ ਆ ਜਾਓ।
ਦੋਸਤੋ ਦੰਦ ਪਹਿਲਾਂ ਹਜੇ ਖੀਰੀ, ਕੋਈ ਦੰਦ ਨਹੀਂ ਸਿੱਟਿਆ। ਠੀਕ ਹੈ ਬਾਈ। ਦਿਨ ਕਿੰਨੇ ਲੈ ਜੂਗੀ ਬਾਈ ਇਹ?
ਜਗਜੀਤ ਮੇਰੇ ਹਿਸਾਬ ਨਾਲ ਇੱਕ ਹਫਤਾ ਵੱਛੀ ਲੈ ਜੂ ਖੁੱਲਾ ਡੁੱਲਾ।
ਠੀਕ ਹੈ। ਕੀ ਇਹਦੀ ਡਿਮਾਂਡ ਰਹੂਗੀ ਕਾਲੇ?
ਜਗਜੀਤ ਵੀਰੇ ਇਹਦਾ ਮੁੱਲ ਜਿਹੜਾ ਮਰਜ਼ੀ ਦੋਨਾਂ ਦਾ ਇਕੱਠਾ ਹੀ ਕਰ ਲੈਨੇ ਆ।
ਹਾਂ,
ਘੱਟ ਤੋਂ ਘੱਟ ਵੀ ਦੁੱਧ ਦਿੱਤਾ ਬਾਈ ਇਹਨੇ 24 25 25 ਕਿਲੋ ਦੁੱਧ ਦੇ ਦੇਣ ਵਾਲੀ ਵੱਛੀ ਆ।
ਠੀਕ ਹੈ।
ਜਿਹੜੇ ਹਿਸਾਬ ਨਾਲ ਇਹਦੇ ਕਰੈਕਟਰ ਆ, ਇਹਦੀ ਕੁਆਲਿਟੀ ਆ, ਅਸਲ ਜਿਹਨੂੰ ਆਪਾਂ ਪਿਓਰ ਜਰਸੀ ਕਹਿ ਦਈਏ ਉਹ ਚੀਜ਼ ਆ।
ਹੂੰ
ਹਜੇ ਸੁੱਕੇ ਥਣ ਪਏ ਆ।
ਹੂੰ
ਅਡਰ ਦੀ ਬਾਈ ਜਦੋਂ ਇਹਨੇ ਕੁਆਲਿਟੀ ਕੀਤੀ ਨਾ ਤੇ ਉਦੋਂ ਦੱਸਣਾ ਵੀ ਮੈਂ ਕੀ ਆ, ਬੱਚਾ ਹਜੇ।
ਠੀਕ ਹੈ। ਰੇਟ ਜੋੜੇ ਦਾ ਰਹੂਗਾ?
ਹਾਂ, ਦੋਨਾਂ ਦਾ ਹੀ ਦੱਸ ਦਿੰਨੇ ਆ ਬਾਈ ਇਕੱਠਾ ਹੀ।
ਠੀਕ ਹੈ। ਖੋਲੀਂ ਵੀਰੇ ਨੂੰ।
ਤੋਰੀਂ ਪੁੱਤਰ।
ਸੋ ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣੇ, ਬਹੁਤ ਸੋਹਣੀ ਵੱਛੀ, ਦੰਦੋਂ ਖੀਰੀ, ਕੋਈ ਵੀ ਦੰਦ ਅਜੇ ਸਿੱਟਿਆ ਨਹੀਂਗਾ। ਹਫਤਾ 10 ਦਿਨ ਲਊਗੀ ਸੂਣ ਚ। ਹਵਾਨਾ ਭਰਨਾ ਸ਼ੁਰੂ ਕਰਤਾ, ਉੱਤੋਂ ਤੱਕ ਦਾ ਹਵਾਨਾ ਹੋਊਗਾ ਤਾਂ ਆਪਾਂ ਨੂੰ ਪਤਾ ਜਰਸੀ ਜਿਹੜੀ ਉਹ ਲਕੋੜ ਹੀ ਰੱਖਦੀ।
ਜਗਜੀਤ ਵੀਰੇ ਫੋਰ ਅਡਰ, ਬੈਕ ਅਡਰ, ਕੱਲੀ ਕੱਲੀ ਚੀਜ਼ ਤੇ ਅਸਲ ਜਿਹੜੇ ਆਪਾਂ ਬਰੀਡ ਵਾਲੇ ਥਣ ਕਹਿ ਦਈਏ, ਬੰਦਾ ਜਿਹੜਾ ਵੀ ਲੈ ਕੇ ਗਿਆ ਯਾਦ ਕਰੂਗਾ।
ਠੀਕ ਹੈ। ਸੋ ਪਹਿਲੇ ਸੂਏ 'ਚ ਹੀ ਚੰਗਾ ਦੁੱਧ ਪਾਊਗੀ ਜਰਸੀ ਗਾਵਾਂ ਦੇ ਵਿੱਚੋਂ, ਚੰਗੇ ਢਾਂਚੇ ਦੀ ਦੋਸਤੋ ਸੋਹਣੀ ਜਰਸੀ ਪਹਿਲੇ ਨੰਬਰ ਤੇ ਦੇਖੋ।
ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਵੀਰੇ ਯਾਰ ਜਰਸੀ ਲੈਣੀ ਆ, ਜਰਸੀ ਲੈਣੀ ਆ। ਫਿਰ ਉਹਨਾਂ ਨੂੰ ਸਪੈਸ਼ਲ ਨਜ਼ਰ ਰੱਖਦੇ ਆ ਨਾ ਇਹ ਦੋ ਵੱਛੀਆਂ, ਪਹਿਲਾਂ ਇੱਕ ਫਿਰ ਅਸੀਂ ਦੂਜੀ ਵੀ ਭਾਲੀ ਵੀ ਦੋ ਤਾਂ ਹੋਣ ਹੀ ਇਕੱਠੀਆਂ।
ਠੀਕ ਹੈ। ਜਿਹੜੀ 2 ਨੰਬਰ ਤੇ ਕਾਲੇ ਜਰਸੀ ਇਹ
ਜਗਜੀਤ ਵੀਰੇ ਇਹ ਵੀ ਪਹਿਲਣ ਵੱਛੀ ਆ।
ਅੱਛਾ, ਦਿਨ ਕਿੰਨੇ ਲਊਗੀ ਇਹ?
ਮੇਰੇ ਹਿਸਾਬ ਨਾਲ ਬਾਈ ਤਿਆਰ ਆ ਇਹ, ਖੈਰ ਇੱਕ ਅੱਧਾ ਦਿਨ ਲਿਜਾ ਵੀ ਸਕਦੀ ਆ। ਜਿਵੇਂ ਆਪਾਂ ਕਹਿ ਦਿੰਦੇ ਆ ਨਾ ਬਾਈ, ਇਹਨੇ ਵੀ ਖੁੱਲਾ ਡੁੱਲਾ ਪਲੂਣ ਵੱਛੀ 25 ਤੋਂ 28 ਕਿਲੋ ਦੁੱਧ ਦੇਣ ਦੀ ਇਹਦੀ ਕੈਪੈਸਿਟੀ ਰਹੂਗੀ।
ਠੀਕ ਹੈ, ਇਹਦਾ ਹੁਣ ਰੇਟ ਦੱਸ ਦਈਏ ਬਾਈ ਆਪਾਂ।
ਜਗਜੀਤ, ਮੁੱਲ ਇਹਨਾਂ ਦੇ ਜਿਹੜੇ ਮਰਜ਼ੀ ਕਰ ਲਈਏ, ਇਹ ਆਪਾਂ ਮੰਨ ਕੇ ਚੱਲੇ ਪੇਅਰ ਜੋੜੇ ਦੇ ਵਿੱਚ 3,10,000 ਰੁਪਏ ਦੀਆਂ ਵੱਛੀਆਂ ਦੇ ਦਾਂਗੇ।
ਠੀਕ ਹੈ, ਖੋਲ੍ਹ ਬਾਈ। ਦੋਸਤੋ, ਚਾਰ ਦੰਦ, ਪਹਿਲਾ ਸੂਆ, ਤਿਆਰੀ ਬੋਲਣ ਦੀ ਲੋੜ ਨਹੀਂ, ਇਹਦਾ ਹਵਾਨਾ ਦੱਸਦਾ ਘੱਟ ਹੀ ਮਿਲੂਗਾ ਇਹ ਹਵਾਨਾ ਤੁਸੀਂ।
ਢਾਂਸ ਦੇਖੋ ਬਾਈ ਪਿੱਠ ਪੁੜੇ ਦੇ ਆ, ਜਦੋਂ ਹਜੇ ਤਾਂ ਹੋਰ ਸੋਹਣੀ ਤਿਆਰ ਹੋਣਾ, ਜਦੋਂ ਸਵੈਲਿੰਗ ਲਾ ਕੇ ਸੂ ਕੇ ਬੱਚਾ ਧਰ ਕੇ ਇਹਨੇ ਆਪਦੇ ਅੰਸ਼ ਚ ਆਉਣਾ ਬਾਈ।
ਚਾਰ ਦੰਦ, ਪਹਿਲਾ ਸੂਆ, 3,10,000 ਦਾ ਜੋੜਾ ਮਿਲ ਜੂਗਾ। ਬਾਕੀ ਥੋੜਾ ਬਹੁਤ ਹੋ ਸਕਦਾ ਵਿੱਚੋਂ ਕੋਈ ਮਾਨ ਤਾਨ ਤੁਹਾਡਾ ਹੋ ਜੇ, ਜਿਹੜਾ ਭਰਾ ਆਉਂਦਾ ਉਹ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਦੋ ਜਰਸੀ ਇਕੱਠੀਆਂ ਹੀ ਤੁਹਾਨੂੰ ਦਿਖਾਤੀਆਂ।
ਕਰੈਕਟਰ ਦੇਖੋ ਜਗਜੀਤ ਵੀਰੇ ਕਿੰਨੇ ਪਿਆਰੇ ਲੱਗੇ ਆ ਦੋਨਾਂ ਨੂੰ।
ਸੋ ਤੋਰ ਲੱਤਾਂ ਖੋਲ ਕੇ ਤੁਰੂਗੀ, ਹਿੰਮਤ ਨਹੀਂ ਹੋਣੀ ਇਹਦੀ ਵੀ ਲੱਤਾਂ ਨੇੜੇ ਕਰਕੇ ਖੜ ਜੇ, ਕਿਉਂਕਿ ਅਡਰ ਇਦਾਂ ਦਾ ਕਰਮ ਵਾਲੀ ਨੇ ਤਿਆਰ ਕੀਤਾ। ਢਾਂਚਾ ਇਹਦਾ ਦੇਖੋ, ਪੂਰੀ ਸੰਭੀ ਹੋਈ ਇਹ ਵਹਿੜ ਆ ਦੱਸੋ।
ਪੁੱਤ ਛਾਵੇਂ ਕਰ ਲਾ ਮਾੜੀ, ਧੁੱਪ 'ਚ ਨਾ ਉਹ ਨਹੀਂ ਆਉਂਦੀ ਕੀ ਸਫਾਈ।
ਸੋ ਬਹੁਤ ਸੋਹਣੀ ਜਰਸੀ ਦਿਖਾ ਰਹੇ ਆ ਦੋਸਤੋ ਤੁਹਾਨੂੰ।
ਇਧਰੋਂ ਕਰ ਲਾ।
ਲੈ ਚੱਲ ਬਾਈ।
ਦੇਖੋ ਬਾਈ ਫੇਸ ਕੱਟ ਕਿੱਦਾਂ ਦਾ ਲੱਗਿਆ ਵਾ। ਅਸਲ ਜਿਹੜੀ ਚੀਜ਼ ਕਹਿ ਦਈਏ ਆਪਾਂ ਸਟਰਕਚਰ ਵਾਈਜ਼, ਹੱਡ ਸਰੀਰ ਦੇ ਪਿੱਠ ਦੀ ਬਣਾਵਟ, ਸਰੀਰ ਦੀ ਬਣਾਵਟ, ਅਡਰ ਦੀ ਬਣਾਵਟ, ਜਿਹਦੇ ਵੀ ਭਰਾ ਦੇ ਜਾਵੜੀਆਂ ਤਸੱਲੀ ਬਖਸ਼ ਚੀਜ਼ਾਂ ਬਾਈ ਯਾਰ।
ਸਹੀ ਹੈ। ਸੋ ਦੋਸਤੋ, ਜਰਸੀ ਦਾ ਫਾਰਮ ਤਿਆਰ ਹੋ ਜਾਣਾ ਦੋਨਾਂ ਤੋਂ ਹੀ, ਦੋਨੇ ਹੀ ਇਦਾਂ ਦੀਆਂ ਰਹਿਣਗੀਆਂ। ਇਹ ਵੀ ਵੈੜ ਬਹੁਤ ਸੋਹਣੀ ਤਿਆਰ ਹੋਣੀ ਹੈ ਅਜੇ। ਤੁਸੀਂ ਇਹਦਾ ਹਵਾਨਾ ਦੇਖੋ, ਅਜੇ ਤਾਂ ਢਿੱਲਾ ਹਵਾਨਾ ਪਿਆ।
ਬੈਕ ਅਡਰ, ਫੋਰ ਅਡਰ ਤੇ ਜਗਜੀਤ ਵੀਰੇ ਦੋਨਾਂ ਦੇ ਕੈਮਰੇ ਮਾਰ ਕੇ ਦੇਖੀ ਕੀ ਕੀ ਸਟਰਕਚਰ ਵਾਈਜ਼ ਕਿੱਦਾਂ ਦੀਆਂ ਵੱਛੀਆਂ ਗੀਆਂ। ਜੇ ਆਪਾਂ ਭਾਲਣ ਜਾਈਏ ਉਦਾਂ ਧਾ ਕੇ ਮਿਲਦੀਆਂ ਨਹੀਂ, ਅਣਕੇ ਨਾਲ ਹੀ ਕਿਤੇ ਮਿਲ ਜਾਂਦੀਆਂ ਇਹ ਜਿਹੇ ਜਾਨਵਰ।
ਸੋ ਸੋ ਇਹ ਦੱਸੋ, ਪਹਿਲੇ ਦੋਨੇ ਜਿਹੜੀਆਂ ਨਗ ਤੁਸੀਂ ਦੇਖ ਲਏ ਆ, ਹੁਣ ਆਪਾਂ ਮੁਰਾ ਮੱਝ ਜਿਹੜੀ ਉਹ ਬਾਈ ਕੋਲ ਹੈਗੀ ਆ ਉਹ ਦਿਖਾਉਣੇ ਆ, ਇਹਦੀ ਵੀ ਡਿਟੇਲ ਆਪਾਂ ਪੁੱਛਾਂਗੇ। ਕਾਲੇ ਬਾਈ, ਮੱਝ ਦੀ ਕੀ ਡਿਟੇਲ ਹੈ ਬਾਈ ਇਹਦੀ?
ਜਗਜੀਤ ਵੀਰੇ ਤੀਜਾ ਸੂਆ ਆਪਣੇ, ਜਿਹੇ ਜੀ ਅਗਲਾ ਮੱਝ ਲੈ ਲੂ, ਜਿਹੇ ਜੀ HF ਵੈੜ ਲੈ ਲਈ, ਜਿਹੇ ਜੀ ਮੱਝ ਲੈ ਲਈ, ਇੱਕ ਬਰਾਬਰੀ ਹੋਊ।
ਠੀਕ ਹੈ।
ਇਹ ਆਪਣੇ ਖਾਸ ਮਿੱਤਰ ਤੋਂ ਲਈ ਆ ਜਗਜੀਤ ਵੀਰੇ, ਪਹਿਲਣ ਉਹ ਹਿਸਾਰ ਤੋਂ ਲੈ ਕੇ ਆਇਆ ਸੀ, 2 ਸਾਲ ਉਹਨੇ ਰੱਖੀ ਹੈ, ਤੀਜਾ ਸੂਆ ਐਤਕੀਂ ਸੂਣੀ ਆ।
ਹੂੰ ਹੂੰ
ਦੂਜੇ ਸਾਲ ਵੀ ਅਸੀਂ ਜਦੋਂ ਆਪਣਾ ਮੁੰਡਾ ਮਿੱਤਰਾ ਗਾਈਆਂ ਗੂਈਆਂ ਬਹੁਤ ਲੈ ਕੇ ਜਾਂਦਾ ਆਪਾਂ ਤੋਂ, ਤੇ ਉਹਦੀ ਵੀ ਘਰੇ ਰੱਖੀ ਵੀ ਸੀ, ਤੇ ਮੰਨ ਕੇ ਚੱਲ ਸਾਡੀ ਰੀਝ ਸੀ, ਦਿਲ ਦੀ ਇੱਛਾ ਸੀ ਵੀ ਮੈਂਹ ਲਿਆ ਕੇ ਆਪਾਂ ਲੈ ਕੇ ਲਾਜ਼ਮੀ ਆਉਣੀ ਆ।
ਹੂੰ ਹੂੰ
ਜਿਹੜੇ ਹਿਸਾਬ ਨਾਲ ਤਾਂ ਬਾਈ ਉਹ ਦੱਸਦਾ, ਇਹਨੇ ਪਲੂਣ ਨੇ ਉਹ ਕਹਿੰਦਾ 18-19 ਕਿਲੋ ਦੁੱਧ ਦਿੱਤਾ।
ਹੂੰ
ਦੂਜੇ ਸੂਏ ਬਾਈ ਇਹਨੇ ਕਹਿੰਦਾ 21 21.5 22 ਕਿਲੋ ਦੁੱਧ ਦਿੱਤਾ, ਐਤਕੀਂ 24-25 ਕਿਲੋ ਦਊ।
ਹੂੰ
ਪਰ ਆਪਾਂ 20 ਕਿਲੋ ਤੋਂ ਪਲੱਸ ਦੁੱਧ ਦੀ ਮੈਂਹ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ।
ਦਿਨ ਹਜੇ ਕਿੰਨੇ ਲੈ ਜੂ?
ਜਗਜੀਤ ਵੀਰੇ, ਉਹਦੇ ਹਿਸਾਬ ਨਾਲ ਤਾਂ ਹਜੇ 5-6 ਦਿਨ ਪਏ ਆ, ਪਰ ਮੈਂਹ ਤਿਆਰ ਪੂਰੀ ਆ। ਅੱਜ ਸੂ ਪਏ, ਸਵੇਰੇ ਸੂ, ਪਰ ਹਜੇ ਸੂੰਦੀ ਨਹੀਂ ਮੈਂਹ। ਦਿਲ ਧਰ ਲਿਆ, 2 ਦਿਨ ਹੋ ਗਏ ਆਈ ਨੂੰ ਆਪਣੇ ਕੋਲੇ। ਜਿਹੇ ਜੀ ਗਾਂ ਤਿਆਰ ਹੁੰਦੀ ਹੈ ਨਾ ਜਗਜੀਤ ਵੀਰੇ, ਉਦਾਂ ਦੀ ਇਹ ਤਿਆਰ ਹੁੰਦੀ ਆ। ਇਹ ਕੋਈ ਐ ਨਹੀਂ, ਆਪਣੀ ਦੇਖੀ ਭਾਲੀ ਵੀ ਆ। ਮੁੰਡਾ ਕੱਦੋ ਵਾਲਾ ਮਨਜੋਤ ਆ, ਸਾਰੀ ਦੁਨੀਆ ਜਾਣਦੀ ਆ, ਉਹਦੇ ਘਰ ਦੀ ਮੈਂਹ ਆ ਬਾਈ।
ਠੀਕ ਹੈ।
ਬਹੁਤ ਵਾਰੀ ਗਾਈਆਂ ਜਦੋਂ ਉੱਥੇ ਕਿਤੇ ਛੱਡਣ ਜਾਂ ਫਾਰਮ ਚੋਂ ਇਕੱਠੇ ਆਏ, ਟਾਈਮ ਤੋਂ ਟਾਈਮ ਦੀ ਵੀ ਐਂ ਦੱਸ ਦਿੰਦੀ ਹੈ, ਜਿਵੇਂ ਆਪਣੀ ਵੱਛੀ ਤਿਆਰ ਹੋਈ ਵੀ ਆ, ਐਂ ਤਿਆਰ ਹੁੰਦੀ ਹੈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਕਾਲੇ?
ਜਗਜੀਤ ਵੀਰੇ, ਇਹਦਾ ਰੇਟ ਮੁੱਲ ਜਿਹੜਾ ਕਰ ਲਗੇ ਮਰਜ਼ੀ, ਤੇ ਆਪਾਂ ਜਿਹੜਾ ਯੈਸ ਨੋ ਆ, ਕੱਲੀ ਛੋੜ ਕਰਨੀ ਆ, ਸੂ ਕੇ ਤਿਆਰ ਹੋ ਕੇ ਦੁੱਧ ਵਾਲੀਆਂ ਬਾਅਦ ਦੀਆਂ ਗੱਲਾਂ ਗੀਆਂ। ਅੱਜ ਭਰਾ ਇਹ 3.5 ਲੱਖ ਰੁਪਏ ਦੀ ਝੋਟੀ ਦੇਵਾਂ।
ਠੀਕ ਹੈ, ਤੋਰ ਕੇ ਬਈ ਇਹਨੂੰ ਵੀ।
ਜੀ ਦੁੱਧ ਤੋਰੀ।
ਸੋ ਦੋਸਤੋ, 3.5 ਲੱਖ ਦੀ ਅੱਜ ਦੇ ਹਿਸਾਬ ਤੇ ਹੈ। ਮਿਲਕ ਵੇਨ ਦੋਨਾਂ ਪਾਸਿਆਂ ਤੋਂ ਆਉਂਦੀ ਹੈ। ਥਣ ਦੂਹਰਾ ਥਣ ਪੂਰਾ ਹੱਥੀਂ ਚੁਆਈ ਵਾਲਾ ਮੋਟਾ ਸਾਈਜ਼ ਥਣ ਦਾ ਮੁੱਢ ਦੇ ਵਿੱਚੋਂ ਵਿੱਥੀ ਦੇ ਉੱਤੇ ਹੈ। ਹਵਾਨਾ ਤੁਸੀਂ ਦੇਖ ਹੀ ਰਹੇ ਹੋ। ਦਿਨ ਲਊਗੀ 2-4 ਸੂਣ ਦੇ ਵਿੱਚ, ਤਿਆਰੀ ਫੁੱਲ ਹੈ। ਹਵਾਨਾ ਵਾਕਈ ਇਹ ਜਦੋਂ ਬਾਈ ਕੋਲ ਪਹੁੰਚੀ ਹੈ 2 ਦਿਨ ਪਹਿਲਾਂ, ਉਹਦੇ ਨਾਲੋਂ ਅੱਜ ਦੁੱਗਣਾ ਤਿੱਗਣਾ ਹੈ, ਕਿਉਂਕਿ ਜਿੱਦਣ ਮੈਂ ਇੱਥੇ ਵੀਡੀਓ ਬਣਾਉਣ ਆਇਆ ਪਿਛਲੀ, ਉਸੇ ਦਿਨ ਹੀ ਇਹ ਲੈ ਕੇ ਆਈ ਤੇ ਸ਼ਾਇਦ ਉਦੋਂ ਵੀਡੀਓ 'ਚ ਆ ਵੀ ਗਈ ਹੋਵੇ।
ਉਤਰੀ ਸੀ ਉਦੋਂ ਬਾਈ ਇਹ,
ਪਰ ਇਹ ਹੁੰਦਾ ਵੀ ਪਸ਼ੂ ਪੂਰਾ ਤਿਆਰੀ 'ਚ ਦਿਖਾਇਆ ਜਾਵੇ ਤਾਂ ਉਹਦੀ ਵਿਕਰੀ ਚੰਗੀ ਹੁੰਦੀ ਹੈ। ਜੋ ਕੱਚਾ ਪਸ਼ੂ ਦਿਖਾਉਣੇ ਆ ਤਾਂ ਗਾਹਕ ਨੂੰ ਉਵੇਂ ਸਮਝ ਨਹੀਂ ਆਉਂਦੀ। ਸੋ ਤੁਸੀਂ ਇਹ ਮੱਝ ਦੇਖੋ।
ਇੱਕ ਨੋਟ ਵਾਲੀ ਗੱਲ ਬਾਈ, ਇਹਦੇ ਨਾ ਕੋਈ ਆਪਣੇ ਸਿੰਗ ਨੂੰ ਹੱਥ ਲਵਾਇਆ, ਨਾ ਕਿਸੇ ਪੈਰ ਨੂੰ ਹੱਥ ਲੱਗਾ ਵਾ ਇਹਦੇ, ਜਿਹੜਾ ਕੁਝ ਵੀ ਆ ਓਰੀਜਨਲ ਆ ਇਹ।
ਠੀਕ ਹੈ। ਸੋ ਜੋ ਚੀਜ਼ ਹੈ ਉਹ ਓਰੀਜਨਲ, ਜਿਵੇਂ ਕੁਦਰਤ ਦੀ ਦੇਣ ਆ ਉਸੇ ਤਰ੍ਹਾਂ ਦੀ ਹੈ। ਕੋਈ ਵਾਲ ਨਹੀਂ ਕੱਟੇ, ਕੋਈ ਕਿਸ ਨਹੀਂ ਕੀਤਾ। ਢਾਂਚਾ ਬੜਾ ਖੁੱਲਾ ਡੁੱਲਾ, ਉੱਤੋਂ ਤੁਸੀਂ ਦੇਖੋ
ਆਏ ਨਾ ਵੀਰੇ, ਗਾਈਆਂ ਵਾਲਾ ਅਡਰ ਹੋਊਗਾ, ਜਿਵੇਂ ਆਪਾਂ ਫੱਟ ਵਾਲਾ ਕਹਿੰਦੇ ਆ ਨਾ, ਅਗਲਾ ਥਣ, ਪਿਛਲਾ ਥਣ, ਅਗਾੜੀ ਪਿਛਾੜੀ ਮੈਂਹ ਦੀ, ਮੂਹਰੋਂ ਫੋਰ ਅਡਰ ਤੋਂ ਲੈ ਕੇ ਹਰ ਚੀਜ਼ ਤੋਂ ਏ ਕਲਾਸ ਆ। ਆਪਣੇ ਛੇਤੀ ਮੈਂਹ ਪਸੰਦ ਨਹੀਂ ਆਉਂਦੀ, ਗਾਈਆਂ ਵਰਗੀ ਮੈਂਹ।
ਸਹੀ ਹੈ।
ਫਿਰ ਐਡੀ ਠੰਡੀ ਸੀਲ ਆ ਕਰਮ ਵਾਲੀ, ਜਿੱਥੇ ਮਰਜੀ ਬੰਨ ਦੋ, ਜਾਗਾ ਕਿਸੇ ਪਸ਼ੂ ਨੂੰ ਮਾਰ ਜੇ ਜਾਂ ਸਿਰ ਵੀ ਘੂਰ ਦੇ।
ਠੀਕ ਹੈ ਦੋਸਤੋ, ਚੰਗੇ ਦੁੱਧ ਵਾਲੀ ਹੈ ਤਾਂ ਨੈਚੁਰਲੀ ਹੈ। ਤੁਸੀਂ ਦੇਖਿਆ ਹੋਣਾ ਵੀ ਵੀਡੀਓ ਬਣਾ ਰਹੇ ਸੀ ਤੇ ਆਪਦੀ ਜੁਗਾਲੀ ਕਰੀ ਜਾਂਦੀ ਸੀ, ਕਿਉਂਕਿ ਚੰਗੇ ਦੁੱਧ ਵਾਲਾ ਪਸ਼ੂ ਜੁਗਾਲੀ ਵੱਧ ਕਰਦਾ। ਤੁਸੀਂ ਇਹਦਾ ਢਾਂਚਾ ਫੇਰ ਦੇਖੋ। ਹੁਣ ਇਹਦੀ ਤਿਆਰੀ ਜੀ ਦਿਸਦੀ ਹੈ, ਹੋ ਸਕਦਾ 2 ਦਿਨ ਲੈ ਵੀ ਜਾਵੇ ਤੇ ਜਾਂ ਪਹਿਲਾਂ ਸੂ ਪਏ, ਪਰ ਤਿਆਰੀ ਬੜੀ ਚੰਗੀ ਕੀਤੀ ਹੈ। ਸੋ ਇਹ ਨਗ ਅੱਜ ਦੀ ਵੀਡੀਓ ਦੇ ਤਿੰਨ ਹੀ ਸੀ। ਮੈਂ ਇਹ ਗੱਲ ਕੀਤੀ ਸੀ ਵੀ HF ਇਸ ਟਾਈਮ ਮੌਜੂਦ ਹੈ, ਪਰ ਹਜੇ ਨਹੀਂ ਦਿਖਾ ਰਹੇ, ਕਿਉਂਕਿ ਪਿਛਲੀ ਵਾਰ ਦੋ ਗਾਵਾਂ ਦਿਖਾਈਆਂ ਪਿਛਲੀ ਵੀਡੀਓ ਤੇ ਇੰਨੀਆਂ ਤਿਆਰ ਹੋਈਆਂ ਵੀ ਉਹ ਸੇਲ ਹੋ ਗਈਆਂ। ਪਹਿਲਾਂ ਜਦੋਂ ਦਿਖਾਈਆਂ ਸੀ ਉਦੋਂ ਕਈ ਵਾਰ ਇਹ ਲੱਗਦਾ ਵੀ ਸ਼ਾਇਦ ਕੱਚੀਆਂ ਗਾਵਾਂ, ਪਤਾ ਨਹੀਂ ਕਿੰਨੀਆਂ ਕੁ ਬੰਨ੍ਹਣੀਆਂ, ਤਾਂ ਉਹ ਗਾਹਕ ਪਸੰਦ ਕਰਦਾ ਤਿਆਰ ਚੀਜ਼ ਨੂੰ। ਇੱਕ ਇਹ ਵੈੜ ਕਾਲੇ ਬਾਈ, ਇਹ ਵੀ
ਇਹ ਸੂਈ ਆ ਜਗਜੀਤ ਵੀਰੇ, ਦੋਂਦੀ ਖਣੀ ਚੌਗੀ ਵੱਛੀ। ਇਹ ਕੱਲ ਸੂਈ ਆ, ਵੱਛੀ ਨੂੰ ਜਨਮ ਦਿੱਤਾ ਇਹਨੇ ਬਾਈ। ਇਹ ਅੱਜ ਉਤਰ ਹੋਈ ਆ, ਹਜੇ ਆਪਣੇ ਕੋਲੇ ਆਈ ਆ।
ਇਹ ਤਾਂ
ਇੱਕ ਅੱਧਾ ਦਿਨ ਬਾਈ ਸਾਂਭ ਲਗੇ ਫੇਰ ਆਪਾਂ ਸੋਮਵਾਰ ਵੀਡੀਓ ਪਾਵਾਂਗੇ, ਨਾਲੇ ਚਿੱਟੀ ਵੈੜ ਤਿਆਰ ਹੋਣ ਲੱਗ ਜੂ ਬਾਈ।
ਠੀਕ ਹੈ।
ਤੇ ਨਾਲੇ ਇਹ ਗੈਲੈਕਸੀ ਸੀਮਨ ਦੀ ਹੈ ਜਗਜੀਤ ਵੀਰੇ, ਇਹਦਾ 45 ਕਿਲੋ ਮਾਲਕਾਂ ਦਾ ਦੂਜੇ ਸੂਏ ਦੁੱਧ ਦਿੱਤਾ, ਤੀਜਾ ਸੂਆ ਇੱਕ।
ਠੀਕ ਹੈ, ਸੋ ਇਹ ਅਗਲੀ ਵੀਡੀਓ 'ਚ ਤੁਹਾਨੂੰ HF ਦਿਖਾਉਣੀ ਹੈ, ਪਰ ਅੱਜ ਦੀ ਵੀਡੀਓ 'ਚ ਤੁਸੀਂ ਦੇਖੋ ਇਹ ਤਿੰਨ ਨਗ, ਤੇ ਜਿਹੜਾ ਪਸ਼ੂ ਤੁਹਾਨੂੰ ਇਹਨਾਂ 'ਚੋਂ ਜੱਚਦਾ ਉਹਦੀ ਕਰੋ ਤਸੱਲੀ, ਦੇਖੋ ਆ ਕੇ।
ਤਿਆਰ ਹੋਈ ਵੈੜ ਦੱਸੂਗੀ ਮੈਂ
ਨੰਬਰ ਸਕਰੀਨ ਉੱਤੇ ਚੱਲੀ ਜਾਂਦੇ, ਇਹਨਾਂ ਤੇ ਕਾਲ ਕਰਿਓ। ਧੰਨਵਾਦ।